ਫੁੱਲ ਵਧੀਆ ਕੁਆਲਿਟੀ ਆ ਵੀਰੇ ਇਹ ਵੀ।
ਹਾਂ,
ਇਹ ਵੀ ਇਕੱਲੀ ਪੱਚੀ ਰੁਪਏ ਫੁੱਟ ਦੇ ਦਾਂਗੇ ਆਪਾਂ।
ਇਹ ਵੀ ਪੱਚੀ ਰੁਪਏ ਫੁੱਟ। ਦਰਸ਼ਕੋ, ਜਿੱਥੇ ਮਰਜ਼ੀ ਤੁਸੀਂ ਪਤਾ ਕਰਕੇ ਆ ਜਾਓ, ਇਦੋਂ ਸਸਤਾ ਨਹੀਂ ਤੁਹਾਨੂੰ ਮਿਲਣਾ। ਉਹ ਪਿਆ ਇੱਕ ਲਾਟ ਆਪਣਾ।
ਬਿਲਕੁਲ ਬਿਲਕੁਲ। ਆਹ ਲਾਟ ਪਿਆ ਵੀਰੇ ਇੱਕ ਇਹ ਵੀ।
ਅੱਛਾ, ਆਹ ਲਾਟ ਪਿਆ। ਇਹ ਕਿੰਨੇ ਬਾਈ ਕਿੰਨੇ ਦਾ ਵੀਰੇ ਇਹ?
ਇਹ ਵੀਰੇ ਲਗਭਗ ਪੰਜ ਬਾਈ ਪੰਜ ਫੁੱਟ ਦੀ ਹੋਊ ਥਾਪੀ ਹੈ।
ਅੱਛਾ,
ਇਹ ਵੀ ਓਨਲੀ ਪੱਚੀ ਰੁਪਏ ਫੁੱਟ ਆ।
ਇਹ ਵੀ ਓਨਲੀ ਪੱਚੀ ਰੁਪਏ।
ਇੱਕ ਆ ਵੀ ਬਣਾ ਲਾਟ ਦੇਖ ਲਓ, ਇਹ ਵੀ ਆਪਾਂ ਇਕੱਲੀ ਪੱਚੀ ਰੁਪਏ ਫੁੱਟ ਦਵਾਂਗੇ ਵੀਰੇ ਸਾਰਾ ਲਾਟ।
ਅੱਛਾ, ਇਹ ਵਾਈਟ ਆ।
ਇਹ ਬਰਾਊਨ ਦੇ ਵਿੱਚ ਹੀ ਆ, ਉਹੀ ਕੁਆਲਿਟੀ ਆ ਵੀਰੇ।
ਅੱਛਾ, ਉਹੀ ਕੁਆਲਿਟੀ ਹੈ।
ਹਾਂਜੀ ਹਾਂਜੀ। ਇਹ Granite ਪੱਥਰ ਆ। ਇਹ ਕਿਚਨ ਦੀ ਸੈਲਫ ਤੇ ਲਾ ਲਓ, ਪਿੱਲਰਾਂ ਤੇ ਲਾ ਲਓ, ਪੌੜੀਆਂ ਤੇ ਲਾ ਲਓ, ਇਹ Granite ਪੱਥਰ ਆ ਜਾਂਦੇ ਨੇ।
Granite ਪੱਥਰ ਆ ਇਹ। ਅੱਛਾ ਅੱਛਾ, ਠੀਕ ਆ। ਹਾਂ, ਇਹਦਾ
ਇਹਦੇ ਵਿੱਚ ਕਾਫੀ ਕਲਰ ਆਉਂਦੇ ਨੇ ਆਪਣੇ ਲਵੇ।
ਠੀਕ ਆ। ਜੇ ਬੰਦੇ ਨੂੰ ਹੋਰ ਵੀ ਕਲਰ ਚਾਹੀਦੇ ਨੇ ਉਹ ਵੀ?
ਉਹਦੇ ਅੰਦਰ ਪਏ ਨੇ ਆਪਣੇ ਅੰਦਰ ਵੀਰੇ ਸਾਡੇ 'ਚ।
ਅੱਛਾ, ਅੰਦਰ ਪਏ ਨੇ। ਠੀਕ ਆ। ਇਹਨੂੰ ਮਾਰਬਲ ਕਹਿੰਦੇ ਨੇ।
ਇਹ ਹਾਂ, ਇਹ ਦੋ ਬਾਈ ਦੋ ਸਾਈਜ਼, ਦੋ ਬਾਈ ਢਾਈ, ਦੋ ਬਾਈ ਤਿੰਨ।
ਹੈਂ, ਅੱਛਾ, ਇਹਦਾ ਕੀ ਪ੍ਰਾਈਸ ਆ?
ਇਹ ਸਾਰੀ ਦਵਾਂਗੇ ਵੀਰੇ ਬੱਤੀ ਰੁਪਏ ਫੁੱਟ।
ਬੱਤੀ ਰੁਪਏ ਫੁੱਟ। ਇਹ ਕੱਟਿਆ ਕਟਾਇਆ ਪੀਸ ਕਿ ਨਹੀਂ?
ਹਾਂ, ਕੱਟਿਆ ਕਟਾਇਆ ਪੀਸ।
ਹਾਂ। ਦਰਸ਼ਕੋ, ਆਹ ਆ ਗਈਆਂ ਵੀਰ ਕੋਲੇ ਬਾਥਰੂਮ ਵਾਲੀਆਂ ਟਾਈਲਾਂ, ਦੇਖੋ ਕਿੰਨੇ ਡਿਜ਼ਾਈਨ ਨੇ।
ਹਾਂਜੀ ਹਾਂਜੀ। ਇਹ ਬਿਲਕੁਲ ਬਾਰਾਂ ਬਾਰਾਂ ਬਾਈ ਅਠਾਰਾਂ ਸਾਈਜ਼ ਆ ਵੀਰੇ।
ਆਹ ਦੇਖ ਸਕਦੇ ਹੋ ਇਹ। ਠੀਕ ਆ ਵੀਰੇ,
ਡਿਜੀਟਲ ਦੇ ਵਿੱਚ ਟਾਇਲ ਆ, ਸਾਰੀ ਵਾਟਰਪ੍ਰੂਫ ਟਾਇਲ ਆ।
ਵਾਟਰਪ੍ਰੂਫ ਟਾਇਲ ਆਏ ਸਾਰੀ, ਐ ਨਹੀਂ ਵੀ ਸਲਾਬ ਆ ਜੂਗੀ, ਸੱਲ ਫੜ ਜੂਗੀ।
ਬਿਲਕੁਲ ਹਾਂ ਜੀ, ਬਿਲਕੁਲ ਨਹੀਂ ਆਉਂਦੀ ਵੀਰੇ ਸਲਾਬ।
ਹਾਂ, ਕੋਕਾ ਪੀਸ ਰੱਖੀ ਹੋਏ ਨੇ।
ਇੱਕ ਆ ਇੱਕ ਆਪਣੇ ਲਵੇ ਆ ਵਾਸ਼ ਬੇਸਨ ਆ ਜਾਣਗੇ, ਇਹਨਾਂ ਦੀ ਫੁੱਲ ਗਾਰੰਟੀ ਆ ਵੀਰੇ ਗਿਆਰਾਂ ਸਾਲਾਂ ਦੀ।
ਠੀਕ ਆ ਵੀਰੇ। ਅੱਛਾ, ਹਾਂ
ਕਲਰ ਨੂੰ ਕੁਝ ਵੀ ਹੋ ਜਾਵੇ, ਪੀਸ ਉਰੇ ਰੱਖ ਜਾਓ, ਪੀਸ ਨਵਾਂ ਲੈ ਜਿਓ। ਟੂਟੀਆਂ ਆ ਜਾਣਗੀਆਂ ਵੀਰੇ, ਸਾਵਰ ਆ ਜਾਂਦੇ ਨੇ, ਆਹ ਹੈਂਡ ਸਾਵਰ ਮਿਲ ਜਾਣਗੇ, ਆਹ ਵਨ ਪੀਸ ਆ ਜਾਂਦੇ ਨੇ ਸੀਟਾਂ ਦੇ, ਵਨ ਪੀਸ ਵੀ ਮਿਲ ਜਾਣਗੇ, ਦੂਜੀਆਂ ਸਟੈਂਡਿੰਗ ਸੀਟਾਂ ਵੀ ਮਿਲ ਜਾਣਗੀਆਂ।
ਹਾਂ, ਠੀਕ ਆ, ਠੀਕ ਆ ਵੀਰੇ। ਹਾਂ, ਗੋਲ ਵੀ ਮਿਲ ਜਾਣਗੇ।
ਬਿਲਕੁਲ ਜੀ ਬਿਲਕੁਲ।
ਦਰਸ਼ਕੋ, ਦੇਖੋ ਡਿਜ਼ਾਈਨ ਦੀ ਵੀਰੇ ਕੋਲ ਕੋਈ ਕਮੀ ਨਹੀਂ। ਆਹ ਫੁਹਾਰੇ ਜਿਹੜੇ ਬਾਈ ਟੱਬ ਚ ਨਹਾਉਣ ਵਾਲੇ ਹੁੰਦੇ ਨੇ ਲਾ ਕੇ ਕਿ ਨਹੀਂ, ਹੈਂਡ ਸਾਹਿਬ ਸਾਈਨ ਬੜੀਆਂ ਮਾਰਦੀਆਂ ਨੇ ਵੀਰੇ।
ਹਾਂ ਹਾਂ, ਹੈਂਡ ਸਾਵਰ ਬਿਲਕੁਲ ਜੀ। ਸ਼ਾਈਨਿੰਗ ਲਾਸਟ ਡਿਜ਼ਾਈਨ ਨੇ ਵੀਰੇ ਡਿਜੀਟਲ ਦੇ, ਫੁੱਲ ਕਲਰ ਸਾਰੇ ਮਿਲ ਜਾਣਗੇ, ਲਾਈਟ ਡਾਰਕ।
ਅੱਛਾ, ਜਿਹੜਾ ਮਰਜੀ ਚੜ੍ਹਦੇ ਤੋਂ ਚੜ੍ਹਦਾ ਪਿਆ। ਹਾਂ, ਅੱਛਾ, ਜਿਹੜੀ ਪੂਰੀ ਮਜ਼ਬੂਤੀ ਚ ਨੇ।
ਬਿਲਕੁਲ ਬਿਲਕੁਲ। ਆ ਆ ਜਾਂਦੀ ਆ, ਹਾਂ ਫੁੱਲ ਮਜ਼ਬੂਤੀ ਵੀਰੇ।
ਚੱਲ ਸਾਨੂੰ ਮਜ਼ਬੂਤੀ ਦਿਖਾਈ ਵੀ ਲੈ, ਮਜ਼ਬੂਤੀ ਦਿਖਾ ਵੀ ਰਹੇ ਹੁਣ ਦਰਸ਼ਕਾਂ ਨੂੰ ਕਿ ਨਹੀਂ?
ਲੈ ਮੁਝ ਮਜ਼ਬੂਤੀ ਦਿਖਾ ਦੇਣਾ। ਆ ਲਾ ਵੀਰੇ,
ਆਹ ਚੱਕੋ, ਆਹ ਕਾਲੀ ਜੱਟੇ ਦਿਖਾ।
ਇਹ ਵੀ ਦਿਖਾ ਦਿੰਦੇ ਆ।
ਹਾਂ, ਕਿਤੇ ਅਗਲਾ ਕਹੇ ਵੀ ਉਹੀ ਨਾ ਰੱਖੀ ਹੋਵੇ। ਲੈ,
ਨਹੀਂ ਨਹੀਂ ਨਹੀਂ, ਉਹ ਤੇ ਵੀਰੇ ਮੈਂ ਉੱਪਰ ਚੜਿਆ ਫਿਰ ਤਾਂ ਜਿੰਨਾ ਮਰਜ਼ੀ ਵਜਨ ਚੜੀ ਆ, ਕੋਈ ਚੱਕਰ ਨਹੀਂ।
ਜਿਵੇਂ ਕੁਛ ਨਹੀਂ ਹੁੰਦਾ ਇਹਨਾਂ ਨੂੰ। ਲੈ ਦਰਸ਼ਕੋ, ਲੈ ਕੁਆਲਿਟੀ ਪੂਰਾ ਸਿਰਾ ਹੈ ਕਿ ਨਹੀਂ?
ਹਾਂ, ਕੁਛ ਕੁਆਲਿਟੀ ਡਿਜ਼ਾਈਨ ਦਾ ਵੀਰੇ ਇੱਕ ਤੋਂ ਇੱਕ ਪਿਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਵੀਰ Bittu Nizampur ਸਵਾਗਤ ਕਰਦਾ ਜੀ ਇੱਕ ਹੋਰ ਵੀਡੀਓ ਵਿੱਚ। ਦਰਸ਼ਕੋ, ਅੱਜ ਦੀ ਜਿਹੜੀ ਵੀਡੀਓ ਆ ਬੜੀ ਉਹ ਖਾਸ ਹੋਣ ਵਾਲੀ ਵੀਡੀਓ ਆ, ਸਾਰਿਆਂ ਦੇ ਦੇਖਣ ਵਾਲੀ ਵੀਡੀਓ ਆ। ਇਹਦੇ ਵਿੱਚ ਤੁਹਾਡਾ ਫਾਇਦਾ ਕਰਾਉਣਾ ਆਪਾਂ ਨੇ। ਫਾਇਦਾ ਕਿਵੇਂ ਕਰਾਉਣਾ? ਆ ਵੀਰ ਆਪਣੇ ਨਾਲ, ਇਹ ਬਾਈ ਦੀ ਪੱਥਰ ਦੀ ਦੁਕਾਨ ਆ ਟਾਈਲਾਂ ਦੀ। ਤੁਸੀਂ ਦੋਰਾਹੇ, ਖੰਨੇ, ਮਲੇਰਕੋਟਲਾ, ਅਹਿਮਦਗੜ੍ਹ ਮੰਡੀ, ਪੈਲ, ਜਿੱਥੇ ਮਰਜ਼ੀ ਘੁੰਮ ਆਇਓ, ਪਰ ਮਲੌਦ ਨਾਲੋਂ ਸਸਤਾ ਪੱਥਰ ਬਾਈ ਨਾਲੋਂ ਨਾਲ ਟਾਈਲਾਂ ਤੁਹਾਨੂੰ ਕਿਤੋਂ ਨਹੀਂ ਮਿਲਣੀਆਂ ਹੈਗੀਆਂ। ਜਿਹੜਾ ਪੰਜਾਹ ਰੁਪਏ ਫੁੱਟ ਵਾਲਾ ਪੱਥਰ ਦੀ ਸੰਗਮਰਮਰ ਦਾ, ਉਹ ਹੁਣ ਪੱਚੀ ਰੁਪਏ ਕਰਤਾ ਬਾਈ ਨੇ। ਇਹ ਆਫਰ ਕਰਤਾ, ਦਿਵਾਲੀ ਤੱਕ ਆਫਰ ਆ ਜਾਣੀ।
ਤੇ ਆਪਾਂ ਬਾਈ ਨਾਲ ਕਰਾਉਣਾ ਥੋੜੀ ਗੱਲਬਾਤ। ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰ ਦਾ ਆਪਣਾ ਦਰਸ਼ਕਾਂ ਨੂੰ ਪਹਿਲਾਂ ਨਾਂ ਤੇ ਆਪਣਾ ਦੁਕਾਨ ਦਾ ਨਾਂ ਵੇਰਵਾ ਦੇ ਦੇਖੋ ਯਾਰ।
ਵੀਰੇ ਮੇਰਾ ਨਾਮ ਹੈਗਾ ਮੁਹੰਮਦ Yaqub, ਆਪਣੀ ਦੁਕਾਨ ਦਾ ਨਾਮ ਹੈਗਾ Basheer Khan & Sons ਵੀਰੇ, ਥਾਣੇ ਦੇ ਸਾਹਮਣੇ ਆ ਬਿਲਕੁਲ।
ਠੀਕ ਹੈ ਵੀਰੇ, ਠੀਕ ਹੈ ਵੀਰੇ। ਹਾਂ ਦਰਸ਼ਕੋ, ਮਲੌਦ ਜਿਹੜਾ ਥਾਣਾ ਪੈਂਦਾ ਉਹਦੇ ਸਾਹਮਣੇ ਦੁਕਾਨ ਆ, ਪੁੱਛ ਕੇ ਥਾਣਾ ਆ ਜੇ ਮਲੌਦ ਦਾ ਕਿ ਨਹੀਂ, ਤੇ ਆਜੋ ਦਿਖਾਈਏ ਫਿਰ ਪੱਥਰ ਦਰਸ਼ਕਾਂ ਨੂੰ। ਪੱਥਰ ਐਡੇ ਆ ਸੰਗਮਰਮਰ ਦਾ, Granite ਪੱਥਰ ਵੀ ਕਹਿ ਦਿੰਦੇ ਆ।
ਆ ਜਾਓ ਜੀ, ਆ ਜਾਓ। ਆਹ ਦੇਖ ਵੀਰੇ, ਜਿਵੇਂ ਆਹ ਮਾਰਬਲ ਆ ਜਾਂਦਾ ਥਾਪੀ, ਮਾਰਕੀਟ ਦੇ ਵਿੱਚ ਇਹਦਾ ਰੇਟ ਵੀਰੇ ਇਸ ਟਾਈਮ ਹੈਗਾ ਚਾਲੀ ਪੰਜਾਹ ਰੁਪਏ ਫੁੱਟ।
ਹਾਂ ਅੱਛਾ ਇਹ ਅੱਛਾ ਇਸ ਟਾਈਮ ਚਾਲੀ ਪੰਜਾਹ ਰੁਪਏ ਫੁੱਟ ਆ। ਹਾਂ
ਹਾਂ, ਜਿਹੜੀ ਇਹ ਆਪਾਂ ਦਵਾਂਗੇ ਇਕੱਲੀ ਸਿਰਫ ਓਨਲੀ ਪੱਚੀ ਰੁਪਏ ਫੁੱਟ।
ਪੱਚੀ ਰੁਪਏ ਫੁੱਟ, ਮੰਨ ਲਾ ਕੋਈ ਹੱਦ ਘੱਟ ਤੋਂ ਘੱਟ ਵਾਲਾ ਚਾਲੀ ਦੇ ਦੂਗਾ, ਪੱਚੀ ਦਾ ਕੋਈ ਨਹੀਂ ਦੇਣ ਲੱਗਿਆ।
ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਦਰਸ਼ਕੋ ਪੱਚੀ ਰੁਪਏ ਫੁੱਟ ਦੇਖ ਲਓ ਕਿੰਨਾ ਵਧੀਆ, ਕਿੱਡੇ ਕਿੱਡੇ ਪੀਸ ਨੇ ਪੱਥਰ ਦੇ ਨਾਲੇ, ਐ ਫਰਸ਼ਾਂ ਦੇ ਲਾਉਣ ਵਾਲੇ ਕਿ ਨਹੀਂ।
ਹਾਂ ਜੀ ਹਾਂ, ਬਿਲਕੁਲ ਬਿਲਕੁਲ ਜੀ। ਆ ਜਾਓ, ਹੋਰ ਦਿਖਾ ਦੇਣਾ ਵੀਰੇ।
ਹੋਰ ਦਿਖਾ ਦਿਓ। ਆ ਇਹਦੇ ਨਾਲ ਵੀ ਚਿੱਟਾ ਪਿਆ।
ਆਹ ਲਾਟ ਪਿਆ ਵੀਰੇ ਇੱਕ ਇਹ ਵੀ।
ਅੱਛਾ ਆਹ ਲਾੜ ਪਿਆ, ਇਹ ਕਿੰਨੇ ਬਾਈ ਕਿੰਨੇ ਦਾ ਵੀਰੇ ਇਹ?
ਇਹ ਵੀਰੇ ਲਗਭਗ ਪੰਜ ਬਾਈ ਪੰਜ ਫੁੱਟ ਦੀ ਹੋਊ ਥਾਪੀ ਹੈ।
ਅੱਛਾ
ਇਹ ਵੀ ਓਨਲੀ ਪੱਚੀ ਰੁਪਏ ਫੁੱਟ ਆ।
ਇਹ ਵੀ ਓਨਲੀ ਪੱਚੀ ਰੁਪਏ। ਠੀਕ ਆ ਦਰਸ਼ਕੋ, ਦੇਖੀ ਚੱਲੋ ਹੁਣ ਤੁਸੀਂ, ਸਾਰਾ ਪੂਰਾ ਵਧੀਆ ਪੱਥਰ ਆ।
ਫੁੱਲ ਗਰੰਟੀ ਹੈ ਵੀਰੇ, ਕੋਈ ਪ੍ਰੋਬਲਮ ਨਹੀਂ ਹੈਗੀ।
ਹਾਂ ਬਸ ਇਹ ਲਾਤੀ, ਇਹ ਹੈਗੀ ਦਰਸ਼ਕੋ ਦਿਵਾਲੀ ਤੱਕ ਆ।
ਇਹ ਆਪਣੇ ਪਾਸ ਸੇਲ ਲਾਤੀ। ਹਾਂ, ਦਿਵਾਲੀ ਤੱਕ ਬਿਲਕੁਲ।
ਹਾਂ ਤੁਹਾਨੂੰ ਦੱਸ ਦਈਏ।
ਇੱਕ ਆਹ ਲਾਟ ਪਿਆ ਨੇ ਵੀਰੇ।
ਕਾਹ ਲਾਟ ਪਿਆ, ਇਹ ਵੀ ਪੱਚੀ ਰੁਪਈਆ ਹੈ।
ਹਾਂ, ਇਹਦਾ ਰਗੜਾਈ ਕਰਿਆ ਹੋਇਆ ਪੀਸ ਆ ਮੂਲਾ, ਸੇਮ ਇਸ ਤਰ੍ਹਾਂ ਦੀ ਚਮਕੀ ਆਊਗੀ ਵੀਰੇ।
ਹਾਂ ਇਹ ਸਾਫ ਆ। ਹਾਂ ਇਹਤੇ ਰਗੜਾਈ ਕਰਾਉਣ ਦੀ ਵੀ ਲੋੜ ਨਹੀਂ ਹੈਗੀ।
ਇਹ ਤੇ ਉਹ ਰਗੜਾਈ ਤਾਂ ਹੋਊਗੀ ਬਾਅਦ ਚ ਵੀ, ਇਹ ਇੱਕ ਪੀਸ ਦੀ ਰਗੜਾਈ ਕਰੀ ਹੋਈ ਹੈ ਇਕੱਲੇ।
ਅੱਛਾ ਅੱਛਾ ਇੱਕ ਪੀਸ ਦੀ ਵੀ ਇੱਕਣ ਚਮਕ ਆਊਗੀ ਇਹਦੇ। ਹਾਂ ਉਹ ਥੋੜਾ ਜਿਹਾ।
ਹਾਂ, ਇਹ ਸੈਂਪਲ ਤੌਰ ਤੇ ਰੱਖਿਆ ਹੋਇਆ।
ਹਾਂ ਹਾਂ ਠੀਕ ਆ ਵੀਰੇ।
ਇੱਕ ਆਹ ਵਾਲਾ ਇਹਦੇ ਨਾਲ ਹੀ ਇੱਧਰ ਲਾਟ ਪਿਆ ਵੀਰੇ।
ਅੱਛਾ ਇੱਧਰ ਇੱਧਰ ਇੱਧਰਲੀ ਸਾਈਡ ਪਿਆ ਹੈ, ਬੈਕ ਸਾਈਡ। ਇਹ ਤਾਂ ਕਾਫੀ ਵੱਡਾ ਪੀਸ ਆ ਨਾ।
ਹਾਂਜੀ ਹਾਂਜੀ, ਹਾਂ ਹਾਂ, ਇਹ ਵੀਰੇ ਹੋਊਗਾ ਲਗਭਗ ਛੇ ਫੁੱਟ ਬਾਈ ਚਾਰ ਫੁੱਟ ਦੀ ਲੈਂਥ।
ਹਾਂ ਹਾਂ ਇਹ ਵੀ ਤੇ ਸਾਫ ਪਿਆ ਨਾ।
ਇਹ ਤੁਹਾਨੂੰ ਇਹਦਾ ਰੰਗ ਵੀ ਦਿਖਾ ਦਾਣੇ ਆਪਾਂ ਇੱਕ ਮਿੰਟ ਜੀ,
ਅੱਛਾ ਠੀਕ ਆ। ਕਿਹੜਾ ਰੰਗ ਹੈ ਦਰਸ਼ਕੋ ਦੇ।
ਵੀ ਰਗੜਾਈ ਤੋਂ ਬਾਅਦ ਜਿਵੇਂ ਨਿਕਲੂਗਾ।
ਹਾਂ ਹਾਂ ਦੇਖ ਲਓ ਦਰਸ਼ਕੋ, ਇਹੋ ਜਿਹਾ ਨਿਕਲਿਆ ਹੋਣਾ। ਯਾਨੀ ਇਹ ਪੱਥਰ ਦਾ ਇਹ ਫਾਇਦਾ ਹੁੰਦਾ ਲਵਾਏ ਦਾ ਵੀ ਇਹ ਖਰਾਬ ਨਹੀਂ ਹੁੰਦਾ, ਚਾਹੇ ਪਤੀ ਸਾਰੀ ਉਮਰ ਨਿਕਲ ਜਾਂਦੀ ਆ ਕਿ ਨਹੀਂ।
ਬਿਲਕੁਲ ਬਿਲਕੁਲ ਜੀ,
ਇਹ ਇਹਦੀ ਲਾਈਫ ਪੂਰੀ ਜ਼ਿੰਦਗੀ ਭਰ ਥੋੜਾ ਇੱਕਣੇ ਰਹੂਗਾ ਇਹ। ਹਾਂ
ਬਿਲਕੁਲ ਬਿਲਕੁਲ, ਕੋਈ ਕਸਮੈਲ ਆਣੀ ਕੁਛ ਨਹੀਂ ਹੁੰਦਾ ਇਹਨੂੰ।
ਕਸਮਾਲਾ ਨਹੀਂ, ਕੁਝ ਨਹੀਂ ਹੁੰਦਾ ਹੈਗਾ ਇਹ। ਪਹਿਲਾਂ ਸੰਗਮਰਮਰ ਮਰੇ ਚੱਲਦਾ ਸੀ ਟਾਈਲਾਂ ਤੋਂ ਪਹਿਲਾਂ।
ਹਾਂਜੀ ਹਾਂਜੀ, ਇੱਕ ਆਹ ਲਾੜ ਪਿਆ ਵੀਰੇ।
ਆਹ ਲਾੜ ਪਿਆ, ਛੋਟਾ ਵੀ ਪਿਆ ਜੇ ਕਹਿੰਦੇ ਛੋਟਾ ਵੀ ਲੈਣਾ ਹੈਗਾ ਇਹ।
ਹਾਂਜੀ ਹਾਂਜੀ,
ਹਾਂ ਆਹ ਦੇਖ ਲਓ ਦਰਸ਼ਕੋ।
ਫੁੱਲ ਵਧੀਆ ਕੁਆਲਿਟੀ ਆ ਵੀਰੇ ਇਹ ਵੀ।
ਹਾਂ
ਇਹ ਵੀ ਇਕੱਲੀ ਪੱਚੀ ਰੁਪਏ ਫੁੱਟ ਦੇ ਦਾਂਗੇ ਆਪਾਂ।
ਇਹ ਵੀ ਪੱਚੀ ਰੁਪਏ ਫੁੱਟ। ਦਰਸ਼ਕੋ ਜਿੱਥੇ ਮਰਜ਼ੀ ਤੁਸੀਂ ਪਤਾ ਕਰਕੇ ਆ ਜਾਓ, ਇਦੋਂ ਸਸਤਾ ਨਹੀਂ ਤੁਹਾਨੂੰ ਮਿਲਣਾ। ਉਹ ਪਿਆ ਇੱਕ ਲਾਟ ਆਪਣਾ।
ਬਿਲਕੁਲ ਬਿਲਕੁਲ, ਉਹ ਵੀ ਲਾੜ ਪਏ ਨੇ।
ਹਾਂ ਉਹ ਵੀ ਪੱਚੀ ਵਾਲੀ ਆ।
ਆਇਆ ਜੋ ਇੱਧਰ ਵਾਈਟ ਦੀਆਂ ਵੀ ਦਿਖਾ ਦਿੰਦੇ ਹਾਂ ਥਾਪੀਆਂ ਆਪਾਂ ਵੀਰੇ।
ਅੱਛਾ ਬੈਟ ਦੀਆਂ ਵੀ ਦਿਖਾ ਦੇ ਥਾਪੀਆਂ।
ਦਰਸ਼ਕੋ ਦੇਖੀ ਚੱਲੋ ਬਾਈ ਕੋਲ ਕਿੰਨਾ ਮਾਲ ਪਿਆ।
ਇੱਕ ਭਲਾ ਆ ਵੀ ਲਾ, ਇੱਕ ਇੱਕ ਆ ਵੀ ਬਣਾ ਲਾਟ ਦੇਖ ਲਓ, ਇਹ ਵੀ ਆਪਾਂ ਕੱਲੀ ਪੱਚੀ ਰੁਪਏ ਫੁੱਟ ਦਵਾਂਗੇ ਵੀਰੇ ਸਾਰਾ ਲਾਟ।
ਅੱਛਾ, ਇਹ ਵਾਈਟ ਆ।
ਇਹ ਬਰਾਊਨ ਦੇ ਵਿੱਚ ਹੀ ਆ, ਉਹੀ ਕੁਆਲਿਟੀ ਆ ਵੀਰੇ।
ਅੱਛਾ, ਉਹੀ ਕੁਆਲਿਟੀ ਹੈ।
ਹਾਂਜੀ ਹਾਂਜੀ, ਇਹਦਾ ਵੀ ਰੰਗ ਆਪਾਂ ਦਿਖਾ ਦਨੇ ਇੱਕ ਵਾਰ ਪਾਣੀ ਮਾਰ ਕੇ ਵੀਰੇ।
ਹਾਂ ਹਾਂ, ਰੰਗ ਡੱਬਾ ਤਿਆਰ ਰੱਖਿਆ ਕਰ ਨਾਲ ਦੀ ਨਾਲ। ਹਾਂ
ਆਹ ਦੇਖੋ ਵੀਰੇ,
ਠੀਕ ਆ ਵੀਰੇ। ਹਾਂ ਦੇਖੋ ਬਸ ਦਰਸ਼ਕੋ ਕਿਆ ਘੈਂਟ ਕਲਰ ਆ ਗਿਆ, ਦੇਖੋ ਕਿੰਨੀ ਜ਼ਬਰਦਸਤ ਸਾਈਨ ਮਾਰਦਾ ਹੈ।
ਫੁੱਲ ਵਧੀਆ ਐਨ।
ਰਗੜਾਈ ਕਰੇ ਜਾਣਾ ਫਿਰ ਤਾਂ ਹੋਰ ਬਹੁਤ ਦੀ ਸਾਈਨ ਨਿਕਲ ਆਉਣੀ ਹੈ ਕਿ ਨਹੀਂ, ਤਾਂ ਕੋਲ ਮਾਰਨੀਆਂ ਨੇ।
ਹਾਂ ਹਾਂ ਵੀਰੇ, ਬਿਲਕੁਲ ਬਿਲਕੁਲ। ਇੱਕ ਆਹ ਆ ਜਾਂਦੀਆਂ ਨੇ ਵੀਰੇ ਥਾਪੀਆਂ, ਇਹ ਬਿਲਕੁਲ ਮਕਰਾਣੇ ਦੀ ਥਾਪੀ ਵਰਗੀ ਰੇਸੇ ਵਾਲੀ ਆ।
ਅੱਛਾ ਅੱਛਾ,
ਇਹ ਦਿਖਾ ਦਨੇ ਆ ਕਾਲੇ ਖੋਲੀ ਪੀਸ ਪੁੱਤ।
ਨਹੀਂ ਮੈਂ ਖਿਲਾਰਨਾ ਕੋਈ ਨਾ।
ਕੋਈ ਨਹੀਂ ਕੋਈ ਨਹੀਂ,
ਆ ਦੇ ਆ ਦੇਖੋ ਦਰਸ਼ਕੋ, ਮਾਰ ਦੋ ਸਮਰ ਕੈਮਰਾ ਇੱਧਰ।
ਇਹ ਵਾਲਾ ਲਾਟ ਆਪਾਂ ਦੇ ਦਾਂਗੇ ਵੀਰੇ ਓਨਲੀ ਇਕੱਲਾ ਪੰਤਾਲੀ ਰੁਪਏ ਫੁੱਟ।
ਪੰਤਾਲੀ ਰੁਪਏ ਫੁੱਟ। ਉਹ ਮਾਰਕੀਟ 'ਚ ਕੀ ਰੇਟ ਚੱਲਦਾ ਇਹਦਾ?
ਹਾਂਜੀ ਹਾਂਜੀ, ਮਾਰਕੀਟ 'ਚ ਇਹਦਾ ਵੀਰੇ ਪਚਵੰਜਾ ਸੱਠ ਰੁਪਏ ਫੁੱਟ ਰੇਟ ਉੱਪਰ ਹੀ ਹੋਊਗਾ, ਪਚਵੰਜਾ ਸੱਠ।
ਉੱਪਰ ਹੀ ਹੋਊਗਾ। ਠੀਕ ਆ। ਇਹ ਦਰਸ਼ਕੋ ਥੋੜਾ ਜਿਹਾ ਮਹਿੰਗਾ ਹੈ, ਸੈਂਪਲ ਹੋਰ ਆ ਜਾਂਦਾ।
ਤੇ ਇਸ ਤੋਂ ਹਾਂ ਕੁਆਲਿਟੀ ਕੁਆਲਿਟੀ ਦੇ ਵਿੱਚ ਅੰਤਰ ਆ ਜਾਂਦਾ ਵੀਰੇ।
ਹਾਂ ਹਾਂ,
ਇੱਕ ਆ ਜਾਂਦੀਆਂ ਨੇ ਆਹ ਮੋਰਵਾੜ ਦੀਆਂ ਥਾਪੀਆਂ ਵੀਰੇ,
ਅੱਛਾ
ਇਹਦਾ ਮਾਰਕੀਟ ਦੇ ਵਿੱਚ ਹੋਊਗਾ ਰੇਟ ਵੀਰੇ ਸੱਤਰ ਅੱਸੀ ਰੁਪਏ ਫੁੱਟ।
ਅੱਛਾ,
ਇਹ ਆਪਾਂ ਕੱਲੀ ਦੇਵਾਂਗੇ ਪੰਜਾਹ ਰੁਪਏ ਫੁੱਟ।
ਪੰਜਾਹ ਰੁਪਏ ਫੁੱਟ। ਦਰਸ਼ਕੋ ਸੱਤਰ ਵਾਲੀ ਦੇ ਲਓ ਪੰਜਾਹ ਨੂੰ, ਜਿਹੜੀ ਪੰਜਾਹ ਵਾਲੀ ਆ ਉਹ ਪੱਚੀ ਨੂੰ।
ਹਾਂ ਬਿਲਕੁਲ ਬਿਲਕੁਲ,
ਹਾਂ, ਨਾਲ ਜਿਹੜੇ ਆਪਣੇ ਬੰਦੇ ਵੀਡੀਓ ਸ਼ੇਅਰ ਕਰਕੇ ਆਉਣਗੇ ਆਪਣੀ, ਉਹਨੂੰ ਗਿਫਟ ਵੀ ਦਿੱਤਾ ਜਾਣਗੇ।
ਬਾਉਣਾ ਬਿਲਕੁਲ ਗਿਫਟ ਹੀ ਦੇਵਾਂਗੇ। ਹਾਂ ਜੀ ਹਾਂ,
ਤਿੰਨ ਪਹਿਲੇ ਤਿੰਨ ਚਾਰ ਬੰਦਿਆਂ ਨੂੰ ਗਿਫਟ ਵੀ ਦਿੱਤੇ ਜਾਣਗੇ। ਹਾਂ, ਤੇ ਜਿਹੜੀ ਆ ਛੋਟਾ ਪੱਥਰ ਆ ਵੀਰੇ, ਇਹਦਾ ਕੀ ਪ੍ਰਾਈਸ ਹੁੰਦਾ?
ਬਿਲਕੁਲ ਬਿਲਕੁਲ। ਇਹ ਵੀਰੇ ਛੋਟੇ ਕੱਟ ਪੀਸ,
ਕਿੰਨੇ ਬਾਥਰੂਮਾਂ 'ਚ ਲਵਾਉਣਾ ਹੁੰਦਾ, ਕਿੰਨੇ ਬਾਹਰੇ ਲਵਾਉਣਾ ਹੁੰਦਾ?
ਇਹ ਕੱਟ ਪੀਸ ਆ ਜਾਂਦੇ ਨੇ, ਇਹ ਕੋਈ ਪੰਦਰਾਂ ਰੁਪਏ ਫੁੱਟ, ਸੋਲਾਂ ਰੁਪਏ ਫੁੱਟ ਇਹਨਾਂ ਦਾ ਇਹ ਰੇਟ ਆ ਜਾਂਦੇ ਨੇ।
ਹਾਂ, ਅੱਛਾ, ਇਦਾਂ ਹੈ ਨਾ, ਇਹਦਾ ਇਹ ਰੇਟ ਆ ਜਾਂਦਾ।
ਹਾਂਜੀ ਹਾਂਜੀ,
ਹਾਂ, ਛੋਟਾ ਵੀ ਲਵਾਉਣ ਵਾਲੇ ਵਿੱਚ ਹੁੰਦੇ ਨੇ ਦਰਸ਼ਕ, ਨਹੀਂ ਹਰ ਇੱਕ ਤਰ੍ਹਾਂ ਦਾ ਗਾਹਕ ਮਾਲ ਭਾਲਦਾ।
ਬਿਲਕੁਲ ਬਿਲਕੁਲ। ਹੁਣ ਆ ਜਾਓ ਆਪਾਂ ਤੁਹਾਨੂੰ ਟੈਲਾਂ ਦਿਖਾ ਦਿੰਦੇ ਹਾਂ।
ਠੀਕ ਆ ਦਰਸ਼ਕੋ, ਆਹ ਕਿਹੜਾ ਪੱਥਰ ਆ ਵੀਰੇ? ਆਹ ਲਾਲ ਨੇ ਮੋਟਾ ਬੜਾ।
ਇਹ ਲਾਲ ਵੀਰੇ ਆਪਣੇ ਲੋਕ ਵਿਹੜਿਆਂ ਦੇ ਵਿੱਚ ਵੀ ਲਾਈ ਜਾਂਦੇ ਨੇ ਤੇ ਸੱਤਾਂ ਦੇ ਉੱਪਰ ਵੀ ਪਾ ਦਿੰਦੇ ਨੇ।
ਅੱਛਾ ਅੱਛਾ, ਜਿਹੜਾ ਉਹ ਜਿਹੜਾ ਛੱਤਾਂ ਤੇ ਪਾਇਆ ਜਾਂਦਾ, ਇਹ ਵਿਹੜੇ ਦੇ ਵਿੱਚ ਲੱਗਿਆ ਵੀ ਸੋਹਣਾ ਲੱਗਦਾ।
ਇਹ ਉਹ ਲਾਲ ਪੱਥਰ ਕੋਟਾ ਸਟੋਕ। ਹਾਂ ਹਾਂ ਬਿਲਕੁਲ, ਵਿਹੜੇ ਦੇ ਵਿੱਚ ਇਹ ਮਜ਼ਬੂਤੀ ਆ ਫੁੱਲ ਜੀ ਇਹਦੀ, ਵਿਹੜੇ 'ਚ ਵੀ ਜਿੰਨਾ ਮਰਜ਼ੀ ਵਜਨ ਚੜ੍ਹੀ ਜਾਓ ਵੀਰੇ, ਟਰਾਲੀ ਕੀ ਟਰਾਲੇ ਚਾੜ ਲਓ, ਟੁੱਟਦਾ ਨਹੀਂ ਹੈਗਾ।
ਹਾਂ ਹਾਂ, ਜਿਵੇਂ ਟਰਾਲੀ ਟਰੂਲੀ ਜਿਵੇਂ ਮਰਜ਼ੀ ਕੱਢ, ਹਾਂ ਚਾਹੇ ਟੁੱਟਦਾ ਨਹੀਂ ਹੈਗਾ ਇਹ। ਠੀਕ ਹੈ ਵੀਰੇ। ਦਰਸ਼ਕੋ ਇਹ ਪੱਥਰ ਵੀ ਆਉਂਦੇ, ਹਰ ਇੱਕ ਤਰ੍ਹਾਂ ਦੀ ਕੁਆਲਿਟੀ ਮਿਲੂਗੀ ਇੱਥੇ, ਇਹ ਨਹੀਂ ਹੈਗਾ ਵੀ ਕੋਈ ਚੀਜ਼ ਨਹੀਂ ਮਿਲੂਗੀ। ਤੇ ਆਜੋ ਅੰਦਰ ਆ, ਅੰਦਰ ਵੀ ਦਿਖਾਉਂਦੇ ਆ ਤੁਹਾਨੂੰ। ਉਹ ਕੱਟ ਪੀਸ ਪਏ ਨੇ, ਆਹ ਪਏ ਨੇ ਵੀਰੇ ਇੱਧਰ ਕੌਲਿਆਂ ਤੇ ਲਾਉਣ ਵਾਲਾ।
ਇਹ Granite ਪੱਥਰ ਆ ਜਾਂਦਾ ਵੀਰੇ,
ਹਾਂਜੀ, ਇਹ ਕੌਲਿਆਂ ਤੇ ਬਗਲਾਂ ਤੇ ਲਾਉਣ ਵਾਲਾ ਮੈਨੂੰ ਲੱਗਦਾ ਹੈ, Granite ਪੱਥਰ ਆ ਇਹ।
ਇਹ Granite ਪੱਥਰ ਆ। ਇਹ ਕਿਚਨ ਦੀ ਸੈਲਫ ਤੇ ਲਾ ਲਓ, ਪਿੱਲਰਾਂ ਤੇ ਲਾ ਲਓ, ਪੌੜੀਆਂ ਤੇ ਲਾ ਲਓ, ਇਹ Granite ਪੱਥਰ ਆ ਜਾਂਦੇ ਨੇ।
ਅੱਛਾ ਅੱਛਾ, ਠੀਕ ਆ। ਹਾਂ ਇਹਦਾ
ਇਹਦੇ ਵਿੱਚ ਕਾਫੀ ਕਲਰ ਆਉਂਦੇ ਨੇ ਆਪਣੇ ਲਵੇ,
ਠੀਕ ਆ। ਜੇ ਬੰਦੇ ਨੂੰ ਹੋਰ ਵੀ ਕਲਰ ਚਾਹੀਦੇ ਨੇ ਉਹ ਵੀ।
ਉਹਦੇ ਅੰਦਰ ਪਏ ਨੇ ਆਪਣੇ ਅੰਦਰ ਵੀਰੇ ਸਾਡੇ 'ਚ।
ਅੱਛਾ, ਅੰਦਰ ਪਏ ਨੇ। ਠੀਕ ਆ, ਦਿਖਾਉਣੇ ਆ ਦਰਸ਼ਕੋ। ਇਹ ਥੋੜੇ ਜਿਹੇ ਮਹਿੰਗੇ ਨੇ ਪੀਸ ਹੈ।
ਆ ਜਾਓ ਵੀਰੇ। ਉਹ ਇਹ ਹਾਂ Granite ਵੀਰੇ ਹੁੰਦਾ ਥੋੜਾ ਜਿਹਾ ਮਹਿੰਗਾ।
ਅੱਛਾ, ਤੇ ਆਹ ਦਿਖਾ ਦਈਏ ਪਹਿਲਾਂ ਆਪਾਂ, ਫਿਰ ਅੰਦਰ ਨੂੰ ਚੱਲਦੇ ਆ। ਕੋਈ ਨਾ, ਆਹ ਵੀ ਦਿਖਾ ਦਈਏ।
ਇਹ ਆ ਜਾਂਦਾ Marvel ਵੀਰੇ, ਜਿਹੜਾ ਫਰਸ਼ਾਂ ਦੇ ਵਿੱਚ ਲੱਗਦਾ।
ਇਹ Marvel ਆ ਜਾਂਦਾ। ਅੱਛਾ,
ਇਹ ਹਾਂ, ਇਹ ਦੋ ਬਾਈ ਦੋ ਸਾਈਜ਼, ਦੋ ਬਾਈ ਢਾਈ, ਦੋ ਬਾਈ ਤਿੰਨ।
ਇਹਨੂੰ ਮਾਰਬਲ ਕਹਿੰਦੇ ਨੇ। ਹੈਂ, ਅੱਛਾ, ਇਹਦਾ ਕੀ ਪ੍ਰਾਈਸ ਆ?
ਇਹ ਸਾਰੀ ਦਵਾਂਗੇ ਵੀਰੇ ਬੱਤੀ ਰੁਪਏ ਫੁੱਟ।
ਬੱਤੀ ਰੁਪਏ ਫੁੱਟ। ਇਹ ਕੱਟਿਆ ਕਟਾਇਆ ਪੀਸ ਕਿ ਨਹੀਂ?
ਹਾਂ, ਕੱਟਿਆ ਕਟਾਇਆ ਪੀਸ।
ਹਾਂ, ਆਹ ਆਪਣੇ ਆ ਜਾਂਦਾ
ਇਹ ਆ ਜਾਂਦੀ ਆ Khaprail ਹੁੰਦੀ ਆ ਵੀਰੇ,
ਉਹ ਮਾੜੀ ਮੋਟੀ ਬਾਥਰੂਮ ਬੂਥਰੂਮ ਦੇ ਉੱਤੇ ਲਾਉ।
ਜਿਹੜੇ ਹਾਂ ਬਾਦਰਿਆਂ ਦੇ ਉੱਪਰ ਲਾਉਂਦੇ ਹੁੰਦੇ ਨੇ Khaprail, ਇਹ Khaprail ਆ ਜਾਂਦੀ ਹੁੰਦੀ ਆ।
ਹਾਂ, ਬਾਥਰੂਮ ਦੇ ਉੱਪਰ ਲਾਉਂਦੇ ਆ, Khaprail ਆ ਜਾਂਦੀ ਆ। ਦਰਸ਼ਕੋ, ਤੁਹਾਨੂੰ ਆਈਟਮ ਸਾਰੀ ਮਿਲੂਗੀ ਇੱਥੇ। ਆਹ ਕੱਟ ਪੀਸ ਪਏ ਨੇ, ਦੇਖ ਲਓ, ਪੱਥਰ ਦੇ ਸਾਰੇ ਲਾਉਣ ਵਾਲੇ, ਜਿਹਨੇ ਛੋਟੇ ਲਾਉਣੇ ਆ, ਆਹ ਪਏ ਨੇ, ਸਾਰਾ ਪੱਥਰੇ ਪੱਥਰ ਪਿਆ। ਸਿਰਫ ਦਿਵਾਲੀ ਤੱਕ ਸਿਰਫ ਤੁਹਾਨੂੰ ਆਫਰ ਆਏ।
ਆਹ ਆ ਜਾਂਦੇ ਨੇ ਵੀਰੇ Granite ਦੇ ਹੋਰ ਕਲਰ, black colour, cherry colour, white colour,
ਅੱਛਾ ਵੀਰੇ, ਅੱਛਾ, ਆਹ ਸਮਰ ਸਾਰੇ ਦਿਖਾ ਦੀ ਵੀਰੇ, ਆਹ ਇਧਰੋਂ ਲੈ ਆ ਮਾਰ ਕੇ ਦੋਨਾਂ ਸਾਈਡ ਤੋਂ ਦਿਖਾ ਦੀ। ਆਹ ਦੇਖ ਲਓ, ਆਹ ਚੈਰੀ ਕਲਰ ਆ ਗਿਆ ਦਰਸ਼ਕੋ, ਆਹ ਦਿਖਾ ਦੇ, ਆਹ ਦੂਜਾ ਆ ਗਿਆ ਦਾਣੇ ਸਾਰੇ ਰੰਗ ਆ।
ਸਾਰੇ ਰੰਗ ਆ ਜਾਣਗੇ ਵੀਰੇ, ਸਾਰੇ ਕਲਰ ਮਿਲ ਜਾਣਗੇ।
ਹਾਂ, ਇਹ ਪੀਸ ਮੈਂ ਕਹਿੰਦਾ ਮਹਿੰਗੇ ਹੁੰਦੇ ਥੋੜੇ ਵੀਰੇ। ਹੈ
ਹਾਂ, ਇਹ Granite ਵੀਰੇ ਮਹਿੰਗਾ ਹੁੰਦਾ, ਇਹ ਪੈਂਹਠ ਸੱਤਰ ਰੁਪਏ ਫੁੱਟ ਤੋਂ ਸਟਾਰਟਿੰਗ ਹੋ ਜਾਂਦੇ ਨੇ।
ਵਾਹ, ਅੱਛਾ, ਆਪਾਂ ਕਿੰਨੇ ਰੁਪਏ ਦੇਵਾਂਗੇ?
ਇਹ ਆਪਾਂ ਪੈਂਹਠ ਰੁਪਏ ਫੁੱਟ ਤੋਂ ਸਟਾਰਟਿੰਗ ਹੋ ਕੇ ਵੀਰੇ ਆਪਣੇ ਲਵੇ ਸੌ ਰੁਪਏ ਫੁੱਟ ਤੱਕ ਆ ਜਾਂਦੇ ਨੇ।
ਸੌ ਰੁਪਏ ਫੁੱਟ ਤੱਕ ਪਿਆ, ਯਾਨੀ ਹੋਰਾਂ ਨਾਲੋਂ ਤਾਂ ਆਪਣੇ ਕੋਲ ਸਸਤਾ ਹੀ ਆ।
ਹਾਂ,
ਹਾਂ ਦਰਸ਼ਕੋ, ਜਿੱਥੇ ਮਰਜ਼ੀ ਪਤਾ ਕਰਿਆ, ਤੁਹਾਨੂੰ ਚਾਰ ਪੰਜ ਸ਼ਹਿਰ ਦੱਸਦੇ ਦੀ ਜਿਹੜੇ ਆਲੇ ਦੁਆਲੇ ਲੱਗਦੇ ਨੇ ਕਿ ਨਹੀਂ।
ਬਿਲਕੁਲ ਬਿਲਕੁਲ ਵੀਰੇ, ਬਿਲਕੁਲ ਬਿਲਕੁਲ।
ਹਾਂ, ਪਹਿਲਾਂ ਟਰਾਈ ਕਰਕੇ ਆਜੋ, ਦੁਬਾਰੇ ਫੇਰ ਦੱਸ ਦਿੰਦੇ ਆ।
ਅਗਲਾ ਟਰਾਈ ਕਰਕੇ ਲੈ ਕੇ
ਖੰਨਾ, ਦੋਰਾਹਾ, ਪੈਲ, ਅਹਿਮਦਗੜ੍ਹ ਮੰਡੀ ਕਿ ਨਹੀਂ, ਮਲੇਰਕੋਟਲਾ, ਬਸ ਇਹੀ ਆਲੇ ਦੁਆਲੇ ਲੱਗਦੇ ਨੇ।
ਬਿਲਕੁਲ ਬਿਲਕੁਲ ਬਿਲਕੁਲ,
ਹੁਣ ਤਾਂ ਉਹ ਇੱਧਰ ਮਲੌਦ ਆ ਜਿਓ,
ਹਾਂ ਬਿਲਕੁਲ।
ਮਲੌਦ ਤੁਹਾਨੂੰ ਸਸਤਾ ਮਿਲੂਗਾ ਸਾਰਾ ਸਮਾਨ। ਜਿੰਨੇ ਆਲੇ ਦੁਆਲੇ ਸਾਰੇ ਸ਼ਹਿਰ ਲੱਗਦੇ ਨੇ, ਤੁਹਾਨੂੰ ਸਾਰੇ ਗਿਣਾ ਤੇ।
ਆ ਜਾਓ ਵੀਰੇ, ਹੁਣ ਤੁਹਾਨੂੰ ਟਾਈਲਾਂ ਦਿਖਾ ਦਿੰਦੇ ਆਪਾਂ।
ਠੀਕ ਆ ਵੀਰੇ। ਦਰਸ਼ਕੋ, ਆਹ ਆ ਗਈਆਂ ਵੀਰ ਕੋਲੇ ਬਾਥਰੂਮ ਵਾਲੀਆਂ ਟਾਈਲਾਂ, ਦੇਖੋ ਕਿੰਨੇ ਡਿਜ਼ਾਈਨ ਨੇ, ਆਹ ਦੇਖ ਸਕਦੇ ਹੋ
ਹਾਂਜੀ ਹਾਂਜੀ, ਇਹ ਬਿਲਕੁਲ ਬਾਰਾਂ ਬਾਰਾਂ ਬਾਈ ਅਠਾਰਾਂ ਸਾਈਜ਼ ਆ ਵੀਰੇ।
ਇਹ। ਠੀਕ ਆ ਵੀਰੇ,
ਡਿਜੀਟਲ ਦੇ ਵਿੱਚ ਟਾਇਲ ਆ, ਸਾਰੀ ਵਾਟਰਪ੍ਰੂਫ ਟਾਇਲ ਆ।
ਵਾਟਰਪ੍ਰੂਫ ਟਾਇਲ ਆਏ ਸਾਰੀ, ਐ ਨਹੀਂ ਵੀ ਸਲਾਬ ਆ ਜੂ, ਸਿੱਲ ਫੜ ਜੂ।
ਬਿਲਕੁਲ, ਹਾਂ ਜੀ, ਬਿਲਕੁਲ ਨਹੀਂ ਆਉਂਦੀ ਵੀਰੇ ਸਲਾਬ।
ਹਾਂ, ਦੁਬਾਰਾ ਸਾਰੀ ਬਾਥਰੂਮ ਵਾਲੀ।
ਸਾਰੇ ਡਿਜ਼ਾਈਨ ਅਲੱਗ-ਅਲੱਗ ਨੇ ਵੀਰੇ, ਬਾਥਰੂਮ ਦੇ ਸੈੱਟ ਲੱਗੇ ਹੋਏ
ਦਰਸ਼ਕੋ, ਡਿਜ਼ਾਈਨ ਦੇਖ ਲਓ ਕਿੰਨੇ ਸੋਹਣੇ ਨੇ।
ਆ ਜਾ, ਸਾਰੀ ਇੱਧਰ ਲੱਗੇ ਹੋਏ ਨੇ ਬਾਥਰੂਮ ਦੇ ਸੈੱਟ।
ਹਾਂ, ਆਹ ਛੋਟੇ ਪੀਸ ਵੀ ਪਏ ਆ ਜੀ, ਛੋਟੇ ਲਵਾਉਣੇ ਆ, ਆਹ ਦੇਖ ਲਓ, ਚਾਹੇ ਇਹਨੂੰ ਦੀਵਾਰਾਂ ਦੇ ਲਵਾ ਲਓ ਵੀ ਨਹੀਂ, ਕਿਚਨ ਦੇ ਵਿੱਚ ਵੀ ਆਪਾਂ ਲਵਾ ਸਕਦੇ ਹਾਂ ਕਿ ਨਹੀਂ?
ਬਿਲਕੁਲ ਬਿਲਕੁਲ, ਕਿੱਥੇ ਮਰਜ਼ੀ ਲਗਾ ਸਕਦੇ। ਕਿਚਨ ਦੇ ਵਿੱਚ ਕਿਚਨ ਦੀ ਡਿਜ਼ਾਈਨਿੰਗ ਵਾਲੀ ਅਲੱਗ ਡਿਜ਼ਾਈਨ ਆ ਜਾਂਦੇ ਨੇ ਵੀਰੇ।
ਹਾਂ, ਅਲੱਗ ਡਿਜ਼ਾਈਨ ਆ ਜਾਂਦਾ ਨਹੀਂ।
ਹਾਂਜੀ ਹਾਂਜੀ, ਇਹ ਇਹ ਸਾਰੇ ਬਾਥਰੂਮ ਡਿਜ਼ਾਈਨ ਆ ਜਾਂਦੇ ਨੇ ਅਲੱਗ-ਅਲੱਗ।
ਹਾਂ ਹਾਂ, ਦਰਸ਼ਕੋ ਦੇਖ ਲਓ ਤੁਸੀਂ। ਅੱਛਾ, ਬਾਥਰੂਮ ਡਿਜ਼ਾਈਨ ਨੇ, ਆਈਟਮ ਦੀ ਕੋਈ ਕਮੀ ਨਹੀਂ, ਤੁਹਾਨੂੰ ਦੁਕਾਨ ਦੇ ਵਿੱਚ ਵੜ ਕੇ ਪਸੰਦ ਆਊਗਾ ਹੀ ਆਊਗਾ ਮਾਲ, ਤੇ ਆਪਣੀ ਗਾਰੰਟੀ ਆ, ਇੱਥੋਂ ਖਾਲੀ ਨਹੀਂ ਮੁੜ ਕੇ ਜਾਂਦੇ ਤੁਸੀਂ।
ਹਾਂਜੀ ਹਾਂਜੀ,
ਭਾਈ ਸਾਰੇ ਕੋਕਾ ਕੋਕਾ ਪੀਸ ਰੱਖੇ ਹੋਏ ਨੇ।
ਆਹ ਵੀ ਦਿਖਾ ਦਨੇ ਵੀਰੇ। ਇੱਕ ਇੱਕ ਆਪਣੇ ਲਵੇ ਆ ਵਾਸ਼ ਬੇਸਨ ਆ ਜਾਣਗੇ, ਇਹਨਾਂ ਦੀ ਫੁੱਲ ਗਾਰੰਟੀ ਆ ਵੀਰੇ ਗਿਆਰਾਂ ਸਾਲਾਂ ਦੀ।
ਠੀਕ ਆ ਵੀਰੇ। ਅੱਛਾ, ਹਾਂ,
ਕਲਰ ਨੂੰ ਕੁਝ ਵੀ ਹੋ ਜਾਵੇ, ਪੀਸ ਉਰੇ ਰੱਖ ਜਾਓ, ਪੀਸ ਨਵਾਂ ਲੈ ਜਿਓ।
ਲੈ ਹੋਰ ਚੱਕੋ ਦਰਸ਼ਕੋ, ਬਾਈ ਕਹਿੰਦਾ ਪੀਸ ਇੱਥੇ ਰੱਖ ਜਾਓ, ਚੱਕ ਕੇ ਦੂਜਾ ਨਵਾਂ ਲੈ ਜਾਓ ਜੇ ਰੰਗ ਖਰਾਬ ਹੋ ਗਿਆ।
ਬਿਲਕੁਲ ਬਿਲਕੁਲ, ਗਿਆਰਾਂ ਸਾਲਾਂ ਦੀ ਇਹਦੀ ਫੁੱਲ ਗਾਰੰਟੀ ਆ ਵੀਰੇ।
ਹੈ ਗਿਆਰਾਂ ਸਾਲ ਤੱਕ ਵੀ ਬਹੁਤ ਹੁੰਦੇ ਨੇ। ਹਾਂ,
ਬਿਲਕੁਲ ਬਿਲਕੁਲ ਜੀ। ਸੀਟਾਂ ਵਾ ਇੱਧਰ ਦੀ ਆ ਜਾਓ ਵੀਰੇ, ਆ ਵੀ ਦਿਖਾ ਦਿੰਦੇ ਆ ਵਾਸ਼ ਬੇ।
ਗਿਆਰਾਂ ਸਾਲ ਦਾ ਮੁੰਡਾ ਮੇਰਾ ਛੇਵੀਂ ਚ ਹੋਣ ਵਾਲਾ ਹੋ ਗਿਆ, ਹਜੇ ਦਸ ਦਸ ਸਾਲ ਦਾ ਹੀ ਆ।
ਆਹ ਪ੍ਰਿੰਟਡ ਸੈੱਟ ਆ ਜਾਂਦੇ ਨੇ ਵੀਰੇ।
ਆਹ ਦੇਖੋ, ਇਹਨਾਂ ਦੇ ਨਾਲ ਆਹ ਫ੍ਰੀ ਸਾਫ਼ ਕਰਨ ਵਾਲਾ ਟਾਇਲ ਕਲੀਨਰ ਆਏ ਆ।
ਇਹ ਟਾਇਲ ਕਲੀਨਰ।
ਹਾਂ, ਇਹ ਦਵਾਂਗੇ ਤੁਹਾਨੂੰ ਇਹ ਨਾਲ
ਹਾਂਜੀ ਹਾਂਜੀ। ਇਹ ਜਿਹੜਾ ਵਾਸ਼ ਬੇਸਨ ਲੈ ਕੇ ਆਊਗਾ, ਆਪਾਂ ਉਹਨੂੰ ਗਿਫਟ ਕਰ ਦਾਂਗੇ ਇੱਕ ਇੱਕ ਪੀਸ।
ਗਿਫਟ ਕਰਦਾ। ਉਹ ਵੀ ਜਿਹੜਾ ਸਾਡੇ ਕੋਲੋਂ ਪੱਥਰ ਵੀ ਲਊਗਾ ਵੀਰੇ, ਉਹਨਾਂ ਲਈ ਵੀ ਪਹਿਲਾਂ ਇਹ ਤਿੰਨ ਚਾਰ ਬੰਦਿਆਂ ਨੂੰ ਗਿਫਟ ਦਿੱਤੇ ਜਾਣਗੇ। ਜਿਹੜੇ ਪਹਿਲੇ ਬੰਦੇ ਆਉਣਗੇ, ਵੀਡੀਓ ਨੂੰ ਸ਼ੇਅਰ ਕਰਕੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ, ਫੇਸਬੁੱਕ ਤੇ ਫਾਲੋ ਕਰਕੇ, ਉਹਨਾਂ ਨੂੰ ਤਿੰਨ ਬੰਦਿਆਂ ਨੂੰ ਪਹਿਲਾਂ ਇਹਨਾਂ ਨੂੰ ਗਿਫਟ ਦਊਗਾ ਵੀ ਵਧੀਆ। ਤੇ ਹੁਣ ਦਿਖਾ ਦੇ ਵੀਰੇ ਸਮਾਨ ਹੋਰ।
ਆਹ ਟੂਟੀਆਂ ਆ ਜਾਣਗੀਆਂ ਵੀਰੇ, ਸਾਵਰ ਆ ਜਾਂਦੇ ਨੇ, ਆਹ ਹੈਂਡ ਸਾਵਰ ਮਿਲ ਜਾਣਗੇ, ਆਹ ਵਨ ਪੀਸ ਆ ਜਾਂਦੇ ਨੇ ਸ਼ੀਟਾਂ ਦੇ, ਵਨ ਪੀਸ ਵੀ ਮਿਲ ਜਾਣਗੇ, ਦੂਜੀਆਂ ਸਟੈਂਡਿੰਗ ਸ਼ੀਟਾਂ ਵੀ ਮਿਲ ਜਾਣਗੀਆਂ।
ਹਾਂ ਠੀਕ ਆ, ਠੀਕ ਆ ਵੀਰੇ। ਹਾਂ, ਗੋਲ ਵੀ ਮਿਲ ਜਾਣਗੇ।
ਬਿਲਕੁਲ ਜੀ ਬਿਲਕੁਲ।
ਦਰਸ਼ਕੋ ਦੇਖੋ, ਡਿਜ਼ਾਈਨ ਦੀ ਵੀਰੇ ਕੋਲ ਕੋਈ ਕਮੀ ਨਹੀਂ। ਆਹ ਫੁਹਾਰੇ ਜਿਹੜੇ ਬਾਈ ਟੱਬ ਚ ਨਹਾਉਣ ਵਾਲੇ ਹੁੰਦੇ ਨੇ ਲਾ ਕੇ ਕਿ ਨਹੀਂ, ਹੈਂਡ ਸਾਹਿਬ ਬਾਹਰਲਾ ਹੀ ਕੰਮ ਹੋ ਗਿਆ ਹੁੰਦਾ ਕਿ ਨਹੀਂ ਯਾਰ।
ਹਾਂ ਹਾਂ, ਹੈਂਡ ਸਾਵਰ ਬਿਲਕੁਲ ਜੀ, ਬਿਲ- ਬਿਲਕੁਲ ਬਿਲਕੁਲ ਜੀ।
ਹਾਂ, ਆਹੋ ਬਾਹਰ ਸਹੀ ਗੱਲ ਐ, ਐਵੇਂ ਜਿੱਥੇ ਮਰਜ਼ੀ ਪਾਣੀ ਪਾਓ, ਐਵੇਂ ਅਗਲਾ ਕਹੀਏ ਢੂਹੀ ਚ ਨਹੀਂ ਪੈਂਦਾ।
ਇੱਕ ਆ ਆ ਜਾਣਗੀਆਂ ਵੀਰੇ ਆਪਣੇ ਲਵੇ ਸੀਨਰੀਆਂ, ਗੋਡ ਪਿੱਕ ਵੀ ਮਿਲ ਜਾਣਗੀਆਂ, ਜਿਵੇਂ ਗੁ- ਗੁਰੂਆਂ ਦੀਆਂ ਫੋਟੋ ਆਉਣਗੀਆਂ, ਸੀਨਰੀਆਂ ਵੀ ਮਿਲ ਜਾਣਗੀਆਂ, ਬਾਥਰੂਮ ਚਲਾਉਣ ਨੂੰ, ਲੌਬੀ ਚਲਾਉਣ ਨੂੰ, ਇਹ ਸਾਰੇ ਅਲੱਗ-ਅਲੱਗ ਡਿਜ਼ਾਈਨ ਆ ਜਾਂਦੇ ਨੇ ਇਹਦੇ ਵਿੱਚ।
ਅੱਛਾ ਵੀਰੇ, ਹਾਂ ਹਾਂ, ਸਮਝ ਗਿਆ ਵੀਰੇ ਮੈਂ ਤੇਰੀ ਗੱਲ। ਹਾਂ ਹਾਂ ਹਾਂ, ਜਿਹੜੀ ਬਾਬਿਆਂ ਦੀ ਫੋਟੋ ਲੈਣੀ ਉਹ ਵੀ ਮਿਲ ਜੂਗੀ, ਗੁਰੂਆਂ ਪੀਰਾਂ ਦੀ ਵੀ ਮਿਲ ਜੂਗੀ ਕਿ ਨਹੀਂ?
ਬਿਲਕੁਲ ਬਿਲ- ਬਿਲਕੁਲ ਬਿਲਕੁਲ, ਸਾਰੀਆਂ ਫੋਟੋਆਂ ਮਿਲ ਜਾਣਗੀਆਂ ਜੀ।
ਹਾਂ, ਸਿਨਰੀਆਂ ਵੀ ਮਿਲ ਜਾਣਗੀਆਂ। ਠੀਕ ਹੈ ਵੀਰੇ। ਆਓ ਪਈਆਂ ਵੀ ਨੇ, ਆਓ ਦੇਖੋ।
ਆਹ ਦੇ ਵੀਰੇ ਸਟੈਂਡ 'ਚ ਲੱਗੀ ਹੋਈਆਂ ਇੱਧਰ ਆਪਣੇ, ਆਹ ਦੇ ਬਾਬਿਆਂ ਦੀਆਂ ਫੋਟੋਆਂ ਸਾਰੀਆਂ, ਗੁਰੂਆਂ ਦੀਆਂ ਫੋਟੋਆਂ ਸਾਰੀਆਂ ਮਿਲ ਜਾਣਗੀਆਂ।
ਹਾਂ, ਇੱਧਰ ਦਿਖਾ ਦਿੰਦੇ ਆ। ਹਾਂ ਦੇਖੋ, ਦੇਖ ਲਓ ਦਰਸ਼ਕੋ, ਵੀਰ ਕੋਲ ਸਾਰਾ ਕੁਝ ਰੱਖਿਆ ਆ ਤੇ ਬੰਦਾ ਹੈ ਵੀ ਬੜਾ ਬੰਦਾ ਹੈ ਵਧੀਆ ਭਗਤ ਆ ਬੰਦਾ। ਐਵੇਂ ਤੁਹਾਨੂੰ ਕਹੀ ਆਪਣਾ ਤਾਂ ਸਾਹ ਜਾਰੇ ਤੇ ਹੁੰਦਾ ਰਹਿੰਦਾ, ਕਿਉਂਕਿ ਆਪਾਂ ਆਉਂਦੇ ਜਾਂਦੇ ਰਹਿੰਦੇ ਆ, ਤਾਂ ਹੀ ਆਪਾਂ ਵਧੀਆ ਬੰਦੇ ਦੀ ਵੀਡੀਓ ਬਣਾਉਂਦੇ ਆ ਨਾ। ਤੁਹਾਨੂੰ ਪਤਾ ਆਪਾਂ ਝੂਠ ਦਾ ਕਦੇ ਬੋਲਦੇ ਨਹੀਂ ਹੈਗੇ, ਐਵੇਂ ਕਿਸੇ ਕੋਲ ਜਾਂਦੇ ਆ। ਤੇ ਆਹ ਦੇਖੋ।
ਆਹ ਆ ਜਾਊਗੀ ਵੀਰੇ ਵੱਡੀ ਟਾਇਲ ਦੋ ਬਾਈ ਚਾਰ ਦੀ,
ਠੀਕ ਆ ਵੀਰੇ। ਇਹ ਬੜੀਆਂ ਸਾਈਨ ਬੜੀਆਂ ਮਾਰਦੀਆਂ ਨੇ ਵੀਰੇ।
ਇਹਦੇ ਵਿੱਚ ਸ਼ਾਈਨਿੰਗ ਲਾਸਟ ਡਿਜ਼ਾਈਨ ਨੇ ਵੀਰੇ ਡਿਜੀਟਲ ਦੇ, ਫੁੱਲ ਕਲਰ ਸਾਰੇ ਮਿਲ ਜਾਣਗੇ, ਲਾਈਟ ਡਾਰਕ, ਬਿਲਕੁਲ ਬਿਲਕੁਲ ਸਾਰੇ ਕਲਰ ਮਿਲ ਜਾਣਗੇ।
ਅੱਛਾ, ਜਿਹੜਾ ਮਰਜੀ ਚੜ੍ਹਦੇ ਤੋਂ ਚੜ੍ਹਦਾ ਪਿਆ। ਹਾਂ ਦੇਖ ਲਓ ਦਰਸ਼ਕੋ। ਹਾਂ
ਇਹ ਆ ਜਾਂਦਾ ਵੀਰੇ ਚਾਰ ਬਾਈ ਦੋ ਸਾਈਜ਼ ਵੱਡਾ, ਇਹਦੇ ਵਿੱਚ ਆ ਜਾਓ ਇੱਧਰ ਹੋਰ ਵੀ ਦਿਖਾ ਦਿੰਦੇ ਆਪਾਂ।
ਠੀਕ ਆ ਵੀਰੇ, ਠੀਕ ਆ। ਇਹ ਕਿੰਨੇ ਕੁ ਦਾ ਫਿਰ ਵੀ ਆਈਡੀਆ ਦੇ ਨਾਲ?
ਇਹ ਵੀਰੇ ਤੀਹ ਕੁ ਰੁਪਏ ਫੁੱਟ ਤੋਂ ਸਟਾਰਟਿੰਗ ਹੋ ਜਾਂਦੀਆਂ ਨੇ, ਮਹਿੰਗੀਆਂ ਜਿੰਨੀ ਮਰਜ਼ੀ ਲੈ ਲਓ ਵੀਰੇ।
ਅੱਛਾ ਵੀਰੇ, ਅੱਛਾ ਯਾਨੀ ਪੂਰੀ ਮਜ਼ਬੂਤੀ ਚ ਨੇ।
ਆ ਆ ਜਾਂਦੀ ਆ, ਹਾਂ ਫੁੱਲ ਮਜ਼ਬੂਤੀ ਵੀਰੇ,
ਚੱਲ ਸਾਨੂੰ ਮਜ਼ਬੂਤੀ ਦਿਖਾਈ ਵੀ ਹੈ, ਮਜ਼ਬੂਤੀ ਦਿਖਾ ਵੀ ਦੇ ਹੁਣ ਦਰਸ਼ਕਾਂ ਨੂੰ ਕਿ ਨਹੀਂ?
ਲੈ ਮੁੱਚ ਮਜ਼ਬੂਤੀ ਦਿਖਾ ਦੇਣਾ। ਆ ਲਾ ਵੀਰੇ,
ਆਹ ਚੱਕੋ, ਖੜ ਜਾਇਆ ਨਹੀਂ ਤਾਂ ਸੜਦੇ ਆ। ਜਿਹੜੀ ਮੈਂ ਕਹਿੰਦਾ ਉਹ ਸੱਟ ਕੇ ਦਿਖਾ, ਆਹ ਕਾਲੀ ਸੱਟ ਕੇ ਦਿਖਾ।
ਲੈ ਵੀਰੇ, ਲਿਆ ਵੀਰੇ, ਇਹ ਵੀ ਦਿਖਾ ਦਿੰਦੇ ਆ।
ਹਾਂ, ਕਿਤੇ ਅਗਲਾ ਕਹੇ ਵੀ ਉਹੀ ਨਾ ਰੱਖੀ ਹੋਵੇ। ਲੈ
ਨਹੀਂ ਨਹੀਂ ਨਹੀਂ, ਉਹ ਤੇ ਵੀਰੇ ਮੈਂ ਉੱਪਰ ਚੜਿਆ ਫਿਰ ਤਾਂ ਜਿੰਨਾ ਮਰਜ਼ੀ ਵਜਨ ਚੜ੍ਹੀ ਆ, ਕੋਈ ਚੱਕਰ ਨਹੀਂ।
ਜਿਵੇਂ ਕੁਛ ਨਹੀਂ ਹੁੰਦਾ ਇਹਨਾਂ ਨੂੰ। ਲੈ ਦਰਸ਼ਕੋ, ਲੈ ਕੋਈ ਟੁੱਟੀ ਨਹੀਂ ਹੈਗੀ ਇਹ, ਲੈ ਉੱਪਰ ਹੀ ਪਈਆਂ ਨੇ।
ਹਾਂ ਕੁਛ
ਲੈ ਤੇ ਮੈਨੂੰ ਤਾਂ ਹੋਈ ਸਿੱਧੀ ਗਈ ਆ।
ਇਹ ਡਬਲ ਚਾਰਜਰ ਟਾਇਲ ਹੁੰਦੀ ਆ ਵੀਰੇ, ਕੋਈ ਪ੍ਰੋਬਲਮ ਨਹੀਂ ਆਉਂਦੀ।
ਅੱਛਾ
ਪ੍ਰੀਮੀਅਰ ਫਸਟ ਕੁਆਲਿਟੀ ਦਾ ਮਾਲ ਆਪਣੇ ਲਵੇ,
ਹਾਂ ਠੀਕ ਆ। ਯਾਨੀ ਕੁਆਲਿਟੀ ਪੱਖੋਂ ਦਾ ਕੋਈ ਚੀਜ਼ ਆਪਣੇ ਕੋਲ ਹੈ ਹੀ ਨਹੀਂ, ਇੱਕ ਨੰਬਰ ਕੁਆਲਿਟੀ।
ਕੋਈ ਲਾਂਭੇ ਵਾਲਾ ਕੰਮ ਨਹੀਂ ਆਊਗਾ ਵੀਰੇ।
ਹਾਂ ਹਾਂ, ਬੇੜਾ ਕੰਮ ਦਵਾਈ ਬਣਾ ਵੀਰੇ, ਆਪਾਂ ਆਪਾਂ ਕਹਿੰਦੇ ਆ ਕਿ ਨਹੀਂ ਆਪਾਂ ਵੀ।
ਵੀਰ ਆਪਣੀ ਵੀਰੇ ਦੁਕਾਨ ਨੂੰ ਪੱਚੀ ਤੀਹ ਸਾਲ ਹੋ ਗਏ ਉਰੇ ਆਪਾਂ Malaud ਦੇ ਵਿੱਚ ਬੈਠੇ ਹਾਂ ਪੱਚੀ ਤੀਹ ਸਾਲਾਂ ਦੇ, ਕੋਈ ਲਾਂਭੇ ਵਾਲਾ ਕੰਮ ਅੱਜ ਤੱਕ ਆਪਾਂ ਨੇ ਲੈਤੇ ਹੀ ਨਹੀਂ।
ਹਾਂ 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 ਆ ਸਹੀ ਗੱਲ ਹੈ ਵੀਰੇ, ਆਪਾਂ ਵਧੀਆ ਬੰਦਿਆਂ ਦੀ ਵੀਡੀਓ ਬਣਾਉਂਦੇ ਆ, ਆਪਾਂ ਹਰੇਕ ਕੋਲੇ ਜਾਂਦੇ ਵੀ ਨਹੀਂ ਹੈਗੇ, ਚਾਹੇ ਘੱਟ ਪਾਉਂਦੇ ਆ ਬੇਸ਼ੱਕ ਅਸੀਂ ਵੀਡੀਓ।
ਬਿਲਕੁਲ, ਆ ਜਾਓ, ਬਿਲਕੁਲ ਬਿਲਕੁਲ ਆ ਜਾਓ।
ਹਾਂ
ਹੁਣ ਤੁਹਾਨੂੰ ਆ ਵੱਡੀ ਟਾਇਲ ਦਾ ਡਿਜ਼ਾਈਨ ਦਿਖਾ ਦਿੰਦੇ ਆ ਵੀਰੇ।
ਠੀਕ ਆ ਵੀਰੇ।
ਇਹ ਆ ਜਾਂਦੇ ਨੇ ਵੀਰੇ ਚਾਰ ਬਾਈ ਦੋ ਟਾਇਲ।
ਠੀਕ ਆ ਵੀਰੇ।
ਵੱਡੀ ਹੈ। ਇਹਦੇ ਵਿੱਚ ਇਸ ਤਰ੍ਹਾਂ ਦੇ ਮਾਰਬਲ ਕਲਰ, ਇਸ ਤਰ੍ਹਾਂ ਦੀ, ਇਸ ਤਰ੍ਹਾਂ ਦੀ ਆਹ ਬਿਲਕੁਲ ਮਾਰਬਲ ਟਾਈਪ ਆ ਜੂ।
ਹਾਂ ਹਾਂ। ਅੱਛਾ, ਇੱਧਰ ਆ ਕੇ ਦਿਖਾ ਦੇ। ਅੱਛਾ, ਇਹ ਵਾਈਟ ਦੇ ਵਿੱਚ ਆ ਜਾਂਦੇ ਨੇ,
ਹਾਂ, ਇਹ ਵਾਈਟ ਵਾਂਗੂ।
ਅਲੱਗ-ਅਲੱਗ ਸ਼ੇਡ ਨੇ ਸਾਰਿਆਂ ਦੇ,
ਅਲੱਗ ਅਲੱਗ ਨੇ ਸਾਰੇ ਕਲਰ।
ਕੁਆਲਿਟੀ ਪੂਰਾ ਸਿਰਾ ਆਏਗਾ ਨਹੀਂ।
ਕੁਆਲਿਟੀ ਡਿਜ਼ਾਈਨ ਦਾ ਵੀਰੇ ਇੱਕ ਤੋਂ ਇੱਕ ਪਿਆ।
ਉਹ ਪਹਿਲਾਂ ਲੋਕਾਂ ਦੇ ਮਨ 'ਚ ਪਤਾ ਕੀ ਸੀ, ਬੋਰਾ ਟਾਇਰੇ ਫਸੀ ਹੋਈ ਸੀ, ਉਹ ਵੀਡੀਓ ਕਿ ਚੱਲ ਗਈ ਸੀ, ਲੋਕਾਂ ਨੂੰ ਆਏ ਨਹੀਂ ਸਾਰੇ ਉਹੀ ਟਾਇਲ ਵਧੀਆ ਵੀ ਹੋਰ ਵਧੀਆ ਨਹੀਂ।
ਬਿਲਕੁਲ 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 ਬਿਲਕੁਲ
ਦਰਸ਼ਕੋ, ਆ ਵੀ ਤੁਹਾਡੇ ਸਾਹਮਣੇ ਸਿੱਟ ਕੇ ਦਿਖਾ ਦੀਆਂ, ਇਹਨਾਂ ਨੂੰ ਕੁਝ ਨਹੀਂ ਹੋਇਆ, ਵੀਰ ਗਾਰੰਟੀ ਦਿੰਦਾ ਇਹਨਾਂ ਦੀ।
ਬਿਲਕੁਲ। ਫੁੱਲ ਗਾਰੰਟੀ ਆ ਵੀਰੇ, ਫੁੱਲ ਗਾਰੰਟੀ।
ਹਾਂ, ਬਾਕੀ ਹੋਰ ਜਿਹੜਾ ਸਮਾਨ ਤੁਸੀਂ ਸਾਬਰ ਦਾ ਲੈਣਾ, ਉਹ ਸੀਸੇ ਵਗੈਰਾ ਹੋਰ ਸਾਰਾ ਕੁਝ ਲੱਗਿਆ ਆ ਬਾਈ ਕੋਲੋਂ, ਜਿਹੜਾ ਕੋਈ ਮਰਜ਼ੀ ਲਿਓ ਕਿ ਨਹੀਂ
ਜਿਸ ਤਰ੍ਹਾਂ ਦੀ ਮਰਜ਼ੀ ਕੁਆਲਿਟੀ ਵੀਰੇ, ਜਿਸ ਤਰ੍ਹਾਂ ਦੀ ਜਿਹੜੀ ਵੀ ਆਈਟਮ ਮੰਗੂ ਅਗਲਾ ਆਪਾਂ।
ਬਾਈ। ਅਗਲਾ ਇੱਕ ਗੱਲ ਹੋਰ, ਜੇ ਬਾਈ ਕੋਈ ਕਿਤੇ ਪਹੁੰਚ ਕਰਾਉਣਾ ਚਾਹਵੇ ਉਹ ਵੀ ਕਰਾਵਾਂਗੇ।
ਬਿਲਕੁਲ ਬਿਲਕੁਲ। ਕਿਸੇ ਦਾ ਹਜ਼ਾਰ ਫੁੱਟ ਮਾਲ ਆਊਗਾ, ਆਪਾਂ ਪਹੁੰਚ ਕਰ ਦਿਆ ਕਰਾਂਗੇ ਵੀਰੇ।
ਅੱਛਾ ਠੀਕ ਆ। ਲੈ ਦਰਸ਼ਕੋ, ਜੇ ਹਜ਼ਾਰ ਫੁੱਟ ਮਾਲ ਆ ਤਾਂ ਬਾਈ ਕਹਿੰਦਾ ਪਹੁੰਚ ਕਰ ਦਿਆ ਕਰਾਂਗੇ। ਹੋਰ ਦੱਸੋ ਕੀ ਚਾਹੀਦਾ?
ਸਾਰੀ ਕੁਆਲਿਟੀਆਂ ਮਿਲ ਜਾਣਗੀਆਂ ਅਲੱਗ-ਅਲੱਗ ਵੀਰੇ।
ਹਾਂ, ਜਿਹੜੀ ਚਾਹੀਦੀ ਆ ਤੁਹਾਨੂੰ। ਬਾਕੀ ਦੁਕਾਨ ਤੇ ਮਾਰਦੇ ਕੈਮਰਾ ਇੱਕ ਵਾਰ ਸਮੇਂ ਵਾਲੇ ਵਾਲੇ ਬਾਹਲੀ, ਫਿਰ ਆਪਾਂ ਲੰਬੀ ਵੀਡੀਓ ਦਾ ਆਪਾਂ ਨੂੰ ਦਿਖਾਤਾ ਸਾਰਾ ਕੁਝ ਕਿ ਨਹੀਂ। ਤੇ ਆਇਆ ਉਰੇ ਵੀਰੇ, ਆਇਆ ਸਮੇਂ ਇੱਧਰ ਦਿਖਾ ਦੇ ਮਾੜਾ ਜਿਹਾ ਆਹ ਸਾਬਰ ਜੀ ਇੱਕ ਵਾਰ ਫੇਰ, ਇੱਕ ਤਾਂ ਇੱਥੇ ਹੀ ਖੜੇ ਹੋ, ਮਾਰ ਦੇ ਕੈਮਰਾ।
ਬਿਲਕੁਲ ਬਿਲਕੁਲ ਜੀ।
ਤੇ Yaqub ਵੀਰੇ, ਤੇਰਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਤੈਂ ਸਾਨੂੰ ਵੀਡੀਓ ਬਣਾਈ ਜਿਹੜੀ ਦਰਸ਼ਕਾਂ ਨੂੰ ਜਾਣਕਾਰੀ ਦਿੱਤੀ ਇੰਨੇ ਸਸਤੇ ਰੇਟ ਤੇ ਅਗਲਾ ਉਪਲਬਧ ਕਰੇਗਾ ਤਾਂ ਫਾਇਦਾ ਹੋ ਜਾਵੇ।
ਠੀਕ ਹੈ ਜੀ। ਕੋਈ ਨਹੀਂ, ਕੋਈ ਨਹੀਂ।
ਆਪਾਂ ਤਾਂ ਇਹੀ ਕਹਿੰਦੇ ਆ ਭਲਾ ਹੋ ਜਾਵੇ ਕਿ ਨਹੀਂ, ਲੋਕ ਮਹਿੰਗਾਈ ਅੱਜ ਕੱਲ੍ਹ ਬਹੁਤ ਆ।
ਠੀਕ ਆ, ਠੀਕ ਆ।
ਤੇ ਹਾਂਜੀ ਦਰਸ਼ਕੋ, ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੇ ਤੁਹਾਨੂੰ ਵਧੀਆ ਲੱਗਦੀ ਹੁੰਦੀ ਆ ਅੱਗੇ, ਤੇ ਚੈਨਲ ਆਪਣੇ ਨੂੰ ਕਰ ਲਿਆ ਕਰੋ ਸਬਸਕ੍ਰਾਈਬ।
ਬਿਲਕੁਲ ਬਿਲਕੁਲ, ਬਹੁਤ ਆ।
ਜੇ ਫੇਸਬੁੱਕ ਤੇ ਤਾਂ Bittu Nizampur ਪੇਜ ਨੂੰ ਫਾਲੋ ਜ਼ਰੂਰ ਕਰਿਓ। ਤੇ ਮਿਲਾਂਗੇ ਤੁਹਾਨੂੰ ਹੋਰ ਕਿਸੇ ਵਧੀਆ ਵੀਡੀਓ ਵਿੱਚ ਇਦਾਂ ਹੀ, ਤੇ ਹੁਣ ਦਿਓ ਆਪਾਂ ਨੂੰ ਇਜਾਜ਼ਤ, ਧੰਨਵਾਦ।